Diljit dosanjh ਨੇ ਢੋਲ ਦੇ ਡੰਗੇ ਦੇ ਉੱਤੇ ਹੌਲੀਵੁੱਡ ਸਟਾਰ Will smith ਦੇ ਨਾਲ ਦੇਖੋ ਕਿਵੇਂ ਭੰਗੜਾ ਪਾਉਂਦੇ ਹੋਏ ਨਜ਼ਰ ਆ ਰਹੇ ਨੇ। ਦਰਅਸਲ ਪੰਜਾਬੀ ਗਾਇਕ diljit dosanjh ਨੇ ਹਾਲ ਹੀ ਦੇ ਵਿੱਚ Will smith ਦੇ ਨਾਲ ਮੁਲਾਕਾਤ ਕੀਤੀ ਅਤੇ ਹਾਲੀਵੁੱਡ ਸਟਾਰ ਦੇ ਨਾਲ ਉਹਨਾਂ ਦੇ ਗੀਤ ਕੇਸ ਦੀਆਂ ਧੁਨਾਂ ਦੇ ਉੱਤੇ ਭੰਗੜਾ ਪਾਇਆ। ਪਹਿਲਾਂ ਇੱਕ ਫੋਟੋ ਦਿਖਾਉਂਦੇ ਹੋਏ ਨਜ਼ਰ ਆਉਂਦੇ ਨੇ ਤੇ ਉਸ ਤੋਂ ਬਾਅਦ ਚਿੱਟਾ ਕੁੜਤਾ ਪਜਾਮਾ ਪਾਇਆ ਹੋਇਆ diljit dosanjh ਨਜ਼ਰ ਆਉਂਦਾ ਹੈ। Diljit ਨੇ ਐਤਵਾਰ ਯਾਨੀ ਕਿ ਅੱਜ ਆਪਣੇ ਇੰਸਟਾਗ੍ਰਾਮ ਅਕਾਊਂਟ ਦੇ ਉੱਤੇ ਇੱਕ ਵੀਡੀਓ ਸਾਂਝੀ ਕੀਤੀ ਹੈ, ਜਿਸ ਦੇ ਵਿੱਚ ਉਹ ਅਤੇ Will smith Punjabi ਗਾਣੇ ਦੇ ਉੱਤੇ ਥਿਕਦੇ ਨਜ਼ਰ ਆ ਰਹੇ ਨੇ, ਭੰਗੜਾ ਪਾਉਂਦੇ ਹੋਏ ਨਜ਼ਰ ਆ ਰਹੇ ਨੇ। ਉਹਨਾਂ ਨੇ ਪੋਸਟ ਦੀ ਕੈਪਸ਼ਨ ਦੇ ਵਿੱਚ ਲਿਖਿਆ ਹੈਗਾ ਕਿ ਪੰਜਾਬੀ ਆ ਗਏ ਓਏ, ਵਨ ਐਂਡ ਓਨਲੀ ਲਿਵਿੰਗ ਜਿਹੜਾ ਕਿ ਲੈਜੈਂਡਸ ਦੇ ਨਾਲ, Will smith ਦੇ ਨਾਲ। ਤਾਂ ਕਿੰਗ Will smith ਨੂੰ ਭੰਗੜਾ ਕਰਦੇ ਅਤੇ ਪੰਜਾਬੀ ਢੋਲ ਬੀਟ ਦਾ ਆਨੰਦ ਮਾਣਦੇ ਦੇਖਣਾ ਕਾਫੀ ਪ੍ਰੇਰਨਾਦਾਇਕ ਹੈਗਾ, ਕਿਉਂਕਿ ਇੱਕ ਹਾਲੀਵੁੱਡ ਸਟਾਰ ਦੇ ਨਾਲ ਪੰਜਾਬ ਦਾ ਗੱਭਰੂ ਜਿਹੜਾ ਕਿ ਕਹਿ ਸਕਦੇ ਹਾਂ diljit dosanjh, ਜਿਸਨੇ ਪੰਜਾਬ ਦਾ ਹੀ ਨਹੀਂ ਪੂਰੇ ਦੇਸ਼ ਦਾ, ਜੋ ਕਿ ਪੂਰੇ ਦੇਸ਼ ਦੀ ਧੜਕਣ ਜਿਹਨੂੰ ਕਿਹਾ ਜਾਂਦਾ ਹੈਗਾ, ਸਾਰੇ diljit dosanjh ਨੂੰ ਬਹੁਤ ਪਿਆਰ ਕਰਦੇ ਨੇ। ਹਰ ਕੋਈ diljit dosanjh ਦਾ ਫੈਨ ਹੈਗਾ। ਤੇ ਇਹ ਤਾਂ ਦੱਸ ਦਈਏ ਕਿ ਤੁਰੰਤ ਪੁਸ਼ਟੀ ਨਹੀਂ ਹੋ ਸਕੀ ਹੈ ਕਿ ਦੋਵੇਂ ਕਿੱਥੇ ਹਨ ਅਤੇ ਕਦੋਂ ਮਿਲੇ ਸਨ, ਪਰ diljit ਨੇ ਦਸੰਬਰ 2024 ਦੇ ਵਿੱਚ ਆਪਣੇ ਦਿਲ ਲੂਮੀਨਾਟੀ ਟੂਰ ਦੇ ਉੱਤੇ ਇੰਡੀਆ ਪਹਾੜ ਨੂੰ ਸਨਮਾਨਿਤ ਕੀਤਾ ਸੀਗਾ। ਤਾਂ ਤਸਵੀਰ ਤੁਸੀਂ ਦੇਖ ਸਕਦੇ ਹੋ, ਇਹ ਵੀਡੀਓ diljit dosanjh ਨੇ ਆਪਣੇ ਇੰਸਟਾਗ੍ਰਾਮ ਦੇ ਉੱਤੇ ਸਾਂਝੀ ਕੀਤੀ ਹੈਗੀ ਹੈ। ਤਾਂ ਭੰਗੜਾ ਪਾਉਂਦੇ ਹੋਏ diljit dosanjh ਨਜ਼ਰ ਆ ਰਹੇ ਨੇ। ਪਹਿਲਾਂ ਤਾਂ ਤਸਵੀਰ ਦਿਖਾਈ ਜਾਂਦੀ ਹੈ diljit ਦੀ ਤੇ ਉਸ ਤੋਂ ਬਾਅਦ ਚਿੱਟਾ ਕੁੜਤਾ ਪਜਾਮਾ ਪਾਇਆ ਹੋਇਆ diljit dosanjh ਨਜ਼ਰ ਆਉਂਦੇ ਨੇ ਤੇ ਦੋਨੋਂ Will smith ਤੇ diljit dosanjh Punjabi ਗਾਣੇ ਦੇ ਉੱਤੇ ਭੰਗੜਾ ਪਾਉਂਦੇ ਹੋਏ ਨਜ਼ਰ ਆ ਰਹੇ ਨੇ। Diljit dosanjh ਨੇ ਢੋਲ ਦੇ ਡੰਗੇ ਦੇ ਉੱਤੇ ਹਾਲੀਵੁੱਡ ਸਟਾਰ Will smith ਦੇ ਨਾਲ ਦੇਖੋ ਕਿਵੇਂ ਭੰਗੜਾ ਪਾਉਂਦੇ ਹੋਏ ਨਜ਼ਰ ਆ ਰਹੇ ਨੇ। ਦਰਅਸਲ ਪੰਜਾਬੀ ਗਾਇਕ diljit dosanjh ਨੇ ਹਾਲ ਹੀ ਦੇ ਵਿੱਚ Will smith ਦੇ ਨਾਲ ਮੁਲਾਕਾਤ ਕੀਤੀ ਅਤੇ ਹਾਲੀਵੁੱਡ ਸਟਾਰ ਦੇ ਨਾਲ ਉਹਨਾਂ ਦੇ ਗੀਤ ਕੇਸ ਦੀਆਂ ਧੁਨਾਂ ਦੇ ਉੱਤੇ ਭੰਗੜਾ ਪਾਇਆ। ਪਹਿਲਾਂ ਇੱਕ ਫੋਟੋ ਦਿਖਾਉਂਦੇ ਹੋਏ ਨਜ਼ਰ ਆਉਂਦੇ ਨੇ ਤੇ ਉਸ ਤੋਂ ਬਾਅਦ ਚਿੱਟਾ ਕੁੜਤਾ ਪਜਾਮਾ ਪਾਇਆ ਹੋਇਆ diljit dosanjh ਨਜ਼ਰ ਆਉਂਦਾ ਹੈ। Diljit ਨੇ ਐਤਵਾਰ ਯਾਨੀ ਕਿ ਅੱਜ ਆਪਣੇ ਇੰਸਟਾਗ੍ਰਾਮ ਅਕਾਊਂਟ ਦੇ ਉੱਤੇ ਇੱਕ ਵੀਡੀਓ ਸਾਂਝੀ ਕੀਤੀ ਹੈ, ਜਿਸ ਦੇ ਵਿੱਚ ਉਹ ਅਤੇ Will smith Punjabi ਗਾਣੇ ਦੇ ਉੱਤੇ ਥਿਕਦੇ ਨਜ਼ਰ ਆ ਰਹੇ ਨੇ, ਭੰਗੜਾ ਪਾਉਂਦੇ ਹੋਏ ਨਜ਼ਰ ਆ ਰਹੇ ਨੇ। ਉਹਨਾਂ ਨੇ ਪੋਸਟ ਦੀ ਕੈਪਸ਼ਨ ਦੇ ਵਿੱਚ ਲਿਖਿਆ ਹੈਗਾ ਕਿ ਪੰਜਾਬੀ ਆ ਗਏ ਓਏ, ਵਨ ਐਂਡ ਓਨਲੀ ਲਿਵਿੰਗ ਜਿਹੜਾ ਕਿ ਲੈਜੈਂਡਸ ਦੇ ਨਾਲ, Will smith ਦੇ ਨਾਲ। ਤਾਂ ਕਿੰਗ Will smith ਨੂੰ ਭੰਗੜਾ ਕਰਦੇ ਅਤੇ ਪੰਜਾਬੀ ਢੋਲ ਬੀਟ ਦਾ ਆਨੰਦ ਮਾਣਦੇ ਦੇਖਣਾ ਕਾਫੀ ਪ੍ਰੇਰਨਾਦਾਇਕ ਹੈਗਾ, ਕਿਉਂਕਿ ਇੱਕ ਹਾਲੀਵੁੱਡ ਸਟਾਰ ਦੇ ਨਾਲ ਪੰਜਾਬ ਦਾ ਗੱਭਰੂ ਜਿਹੜਾ ਕਿ ਕਹਿ ਸਕਦੇ ਹਾਂ diljit dosanjh, ਜਿਸਨੇ ਪੰਜਾਬ ਦਾ ਹੀ ਨਹੀਂ ਪੂਰੇ ਦੇਸ਼ ਦਾ, ਜੋ ਕਿ ਪੂਰੇ ਦੇਸ਼ ਦੀ ਧੜਕਣ ਜਿਹਨੂੰ ਕਿਹਾ ਜਾਂਦਾ ਹੈਗਾ, ਸਾਰੇ diljit dosanjh ਨੂੰ ਬਹੁਤ ਪਿਆਰ ਕਰਦੇ ਨੇ, ਹਰ ਕੋਈ diljit dosanjh ਦਾ ਫੈਨ ਹੈਗਾ। ਤੇ ਇਹ ਤਾਂ ਦੱਸ ਦਈਏ ਕਿ ਤੁਰੰਤ ਪੁਸ਼ਟੀ ਨਹੀਂ ਹੋ ਸਕੀ ਹੈ ਕਿ ਦੋਵੇਂ ਕਿੱਥੇ ਹਨ ਅਤੇ ਕਦੋਂ ਮਿਲੇ ਸਨ, ਪਰ diljit ਨੇ ਦਸੰਬਰ 2024 ਦੇ ਵਿੱਚ ਆਪਣੇ ਦਿਲ ਲੁਮੀਨਾਟੀ ਟੂਰ ਦੇ ਉੱਤੇ ਇੰਡੀਆ ਪਹਾੜ ਨੂੰ ਸਨਮਾਨਿਤ ਕੀਤਾ ਸੀਗਾ। ਤਾਂ ਤਸਵੀਰ ਤੁਸੀਂ ਦੇਖ ਸਕਦੇ ਹੋ, ਇਹ ਵੀਡੀਓ diljit dosanjh ਨੇ ਆਪਣੇ ਇੰਸਟਾਗ੍ਰਾਮ ਦੇ ਉੱਤੇ ਸਾਂਝੀ ਕੀਤੀ ਹੈਗੀ ਹੈ। ਤਾਂ ਭੰਗੜਾ ਪਾਉਂਦੇ ਹੋਏ diljit dosanjh ਨਜ਼ਰ ਆ ਰਹੇ ਨੇ। ਪਹਿਲਾਂ ਤਾਂ ਤਸਵੀਰ ਦਿਖਾਈ ਜਾਂਦੀ ਹੈ diljit ਦੀ ਤੇ ਉਸ ਤੋਂ ਬਾਅਦ ਚਿੱਟਾ ਕੁੜਤਾ ਪਜਾਮਾ ਪਾਇਆ ਹੋਇਆ diljit dosanjh ਨਜ਼ਰ ਆਉਂਦੇ ਨੇ ਤੇ ਦੋਨੋਂ will smith ਤੇ diljit dosanjh Punjabi ਗਾਣੇ ਦੇ ਉੱਤੇ ਭੰਗੜਾ ਪਾਉਂਦੇ ਹੋਏ ਨਜ਼ਰ ਆ ਰਹੇ ਨੇ।